ਲੈ ਭਾਈ, ਵਿੱਚ ਕਹੀ ਜਾਂਦੇ ਤੇ ਹਸਵੀਰ ਕਾਹਤੇ ਨਹੀਂ ਆਉਂਦਾ, ਹਸਵੀਰ ਕਾਹਤੇ ਨਹੀਂ ਆਉਂਦਾ।
ਹਾਂ।
ਹਸਵੀਰ PGI ਦਾ ਇੱਕ ਹਫ਼ਤਾ ਹੋ ਗਿਆ।
ਹਾਂ ਬਾਈ, ਤੇ ਕੱਲ੍ਹ ਬਾਈ।
ਹਾਂ, ਉਹਦੀ ਡੈਥ ਹੋ ਗਈ ਵਿਚਾਰੀ ਦੀ।
ਡੈਥ ਹੋ ਗਈ।
ਮੈਂ ਦੱਸਿਆ ਵੀ ਤਾਂ ਵੀਡੀਓ 'ਚ, ਮੈਂ ਭਾਣਜ ਬਹੂ ਦਾਖਲ ਹੈ ਸਾਡੀ।
ਹਾਂ।
ਉਹ ਵਿਚਾਰੀ ਕੱਲ੍ਹ ਪਰਸੋਂ 12 ਕੁ ਵਜੇ ਪੂਰੀ ਹੋ ਲਈ, 11 ਕੁ ਵਜੇ।
ਅੱਛਾ।
ਹੁਣ ਸੰਸਕਾਰ ਕਰਿਆ ਕੱਲ੍ਹ ਉਹਦਾ। ਉੱਥੇ ਲਿਆਉਣੇ ਨੂੰ ਟਾਈਮ ਲੱਗ ਜਾਂਦਾ, ਫਿਰ ਰਿਸ਼ਤੇ ਰੁਸ਼ਤੇ, ਸਾਡੀ ਰਿਸ਼ਤੇਦਾਰੀ ਵੀ ਦੂਰ ਆ ਬਾਈ। ਹੈ ਹਰਿਆਣੇ 'ਚ ਵੀ ਹੈਗੀਆਂ। 3 ਘੰਟੇ ਤਾਂ ਆਉਣੇ ਨੂੰ ਲੱਗ ਜਾਂਦੇ ਆ। ਤਾਂ ਫਿਰ ਹੁਣ ਕੱਲ੍ਹ ਸੰਸਕਾਰ ਕਰਿਆ। ਅਜੇ ਵੀ ਉੱਥੇ ਹੀ ਆਪਣਾ ਹਫ਼ਤੇ ਦਾ ਕੰਮ ਤਾਂ ਫੇਰ ਛਿੜਿਆ ਪਹਿਲੇ।
ਆਹੋ।
ਹੈ ਕਿ ਨਹੀਂ? ਭੋਗ ਥਾਈਂ ਗੇੜਾ ਰੱਖਣਾ ਹੀ ਪੈਣਾ ਰੋਜ਼। ਭੋਗ ਥਾਈਂ ਜਾਣਾ ਹੀ ਪੈਣਾ। ਇੱਕ ਮੋਟਰਾਂ ਸੜੀਆਂ ਵੀ ਉਹ ਕੱਢਣੀਆਂ ਤੀਆਂ। ਮੈਂ ਇਹਨੂੰ ਕਿਹਾ, ਮੈਂ ਕਿਹਾ ਅੱਜ ਕੱਲ੍ਹ ਦਾ ਫੁੱਲ ਚੁਗਣੇ ਆ। ਹੋਇਆ ਸਾਲਾ ਬਹੁਤ ਮਾੜਾ, ਕੁੜੀ ਆ ਵਿਚਾਰੀ ਸਾਰੀ ਹੋ ਗਿਆ ਹੁਣ।
ਸੱਤਵੀਂ 'ਚ ਪੜ੍ਹਦੀ ਨਾ ਕੁੜੀ?
ਸੱਤਵੀਂ 'ਚ ਪੜ੍ਹਦੀ ਹੈ, ਮੈਂ ਕਹਿੰਦਾ 13, 12-13 ਸਾਲ ਦੀ, 12 ਕੁ ਦੀ।
ਛੋਟੀ ਆ ਕੁੜੀ ਬਹੁਤ।
ਹਾਂ, ਉਹਦੀ ਵੀ ਉਮਰ ਮੈਂ ਕਹਿੰਦਾ ਬਸ 31-32 ਸਾਲ ਦੀ ਹੋਊਗੀ। ਪਰ ਸਾਲਾ ਬਿਮਾਰੀ ਦਾ ਨਹੀਂ ਪਤਾ ਲੱਗਦਾ ਬਾਈ, ਦੇਖ ਲੈ ਕਿਆ ਚੀਜ਼ ਹੁੰਦੀ ਅਟੈਕ, ਦੇਖ ਲੈ।
ਨਹੀਂ ਪਤਾ ਬਾਈ।
ਹੈਂ?
ਕੁਛ ਨਹੀਂ ਪਤਾ ਲੱਗਦਾ।
ਅਟੈਕ ਹੀ ਹੋਇਆ। ਸਭ ਕੁਝ ਡੈੱਡ ਹੋ ਗਿਆ ਜਦੀ।
ਜਦੀ।
ਆਹ, ਬਹੁਤ ਔਖਾ ਹੋ ਗਿਆ ਕੰਮ।
ਬਹੁਤ ਔਖਾ, ਕੁੜੀ ਵਿਚਾਰੀ ਛੋਟੀ ਆ, ਉਹ ਬਹੁਤ।
ਸਾਡੇ ਨਾਲ ਤਾਂ ਤਿੰਨ ਚਾਰ ਚਾਂਸ ਹੋ ਲਏ ਬਾਈ ਇਹ। ਦੇਖ, ਪਹਿਲਾਂ ਸਾਡੀ ਭੈਣ ਤੀ ਛੋਟੇ ਛੋਟੇ, ਇੱਕ ਗੋਦੀ ਜਿਹੀ ਦਾ ਛੋਟਾ ਜਿਹਾ, ਸਾਡਾ ਛੋਟਾ ਭਾਣਜਾ। ਮੈਂ ਕਹਿੰਦਾ 3-4 ਮਹੀਨੇ ਦਾ ਹੀ ਤਾਂ, ਉਹਨੂੰ ਵਿਚਾਰੀ ਇੱਕਣੀ ਹੋਈ ਤੀ ਉਹ। ਤੇਰਾ ਫਿਰ ਆਹ ਦੇਖ ਲੈ, ਸਾਡਾ ਬੜਾ ਭਾਈ ਹੋ ਗਿਆ ਇੱਕਣੀ। ਆਹ ਅਮਨਦੀਪ ਦਾ ਜਿਹੜਾ, ਇਹ ਵੀ ਗੋਦੀ ਮੇਂ ਹੀ ਤਾ ਜਦ।
ਹਾਂ, ਹਾਂ।
ਇਹ ਵੀ ਰੁੜਦਾ ਹੀ ਤਾ ਜਦ। ਆ ਹੁਣ ਤੀਆ ਚਾਂਸ ਆ ਹੋਇਆ ਸਾਲਾ।
ਤੀਆ ਚਾਂਸ।
ਨੌਜਵਾਨੀ ਮੌਤ ਦਾ।
ਨੌਜਵਾਨ।
ਹੈ ਕਿ ਨਹੀਂ? ਕਰੇ ਵੀ ਕਿਆ ਬੰਦਾ, ਬਸ ਜਿੰਨੀ ਲਿਖੀ ਵੀ ਉਨੀ ਉਹ ਭੁਗਤਣੀ ਆ ਬਾਈ, ਹੈ ਕਿ ਨਹੀਂ? ਮਹਾਰਾਜ ਲਿਖ ਕੇ ਭੇਜਦਾ ਵੀ ਭਾਈ, ਇੰਨੀ ਕੁ ਹੈ ਤੇਰੀ, ਜਨਮ ਤੇਰਾ ਇੰਨੀ ਤਰੀਕ ਦਾ, ਇੰਨੀ ਤੇਰੀ ਮੌਤ ਹੈ। ਹੁਣ ਦੇਖ ਲੈ ਕਿਆ ਉਮਰ ਹੈ, ਇਹਨੂੰ ਕਿਆ ਦੇਖ ਲਿਆ ਕਿਸੇ ਨੇ, ਕਿਆ ਭਾਲ ਲਿਆ, ਹੈ ਕਿ ਨਹੀਂ?
30-31 ਸਾਲ ਦੀ ਉਮਰ।
30-32 ਸਾਲ ਦੀ ਕੁਛ ਵੀ ਨਹੀਂ ਹੈਗੀ।
ਕੁਛ ਵੀ ਨਹੀਂ ਹੈਗੀ ਉਮਰ।
ਵਾਹ, ਔਖਾ ਬਹੁਤ ਹੈ।
ਸੋਝੀ ਤਾਂ ਹੋਣਾ ਦੀ ਬੰਦੇ ਨੂੰ।
ਹੋਰ?
ਤੈਨੂੰ ਰੱਬ ਨੇ ਬਾਜ ਮਾਰ ਲਈ ਭਾਈ।
ਭਈਆ, ਕੁਛ ਨਹੀਂ ਕਰ ਸਕਦੇ। ਉਮਰ ਵੀ ਕੁੜੀ ਦਾ ਵਿਚਾਰੀ, ਕੁੜੀ ਛੋਟੀ ਜਿਹੀ, ਉਹਨੂੰ ਮਾਂ ਕਾ ਦੇਖਣੀ ਹੁਣ। ਹੈ ਕਿ ਨਹੀਂ? ਜਿਹੜਾ ਛੋਟਾ ਜਿਹਾ ਬੱਚਾ, ਉਹਨੂੰ ਕਿਆ ਪਤਾ? ਸਾਲਾ ਨਿਆਣੇ ਕਿ ਨਹੀਂ ਤਾਂ ਦੇਖ ਹੁੰਦਾ ਫਿਰ। ਆਹ। ਚਲੋ, ਜਿਹੜਾ ਜਿੱਕਣਾ ਲਿਖਿਆ ਉੱਕਣਾ ਹੀ ਹੋਣਾ।
ਤਾਂ ਬਾਈ, ਭਾਣਾ ਰੱਬ ਦਾ।
ਉਹ ਤਾਂ ਮੰਨਣਾ ਹੀ ਪੈਣਾ ਹੈ। ਇੱਕ ਮਹਾਰਾਜ ਨੇ ਇਹੀ ਗੱਲ ਦਾ ਨਹੀਂ ਭੇਤ ਦਿੱਤਾ ਬੰਦੇ ਨੂੰ। ਦੇ ਜਨਮ ਦਾ ਵੀ ਪਤਾ ਵੀ ਭਾਈ ਇੰਨੀ ਤਰੀਕ ਜਨਮ ਲੈਣਾ ਸਾਡੇ ਬੱਚੇ ਨੇ। ਇਹ ਚੀਜ਼ ਦਾ ਨਹੀਂ ਪਤਾ ਵੀ ਕਦ ਮੌਤ ਆਉਣੀ ਹੈ। ਹੈਂ? ਨਹੀਂ, ਸਭ ਮਹਾਰਾਜ ਨੇ ਸਭ ਕੁਝ ਦੱਸਿਆ ਵਾ ਭਾਈ, ਇਸ ਤਰੀਕ ਨੂੰ ਜਨਮ ਹੋਣਾ, ਡਾਕਟਰ ਦੱਸਦੇ ਨੇ ਸਭ ਕੁਝ। ਮੌਤ ਡਾਕਟਰ ਵੀ ਨਹੀਂ ਦੱਸ ਸਕਦਾ ਵੀ ਕਦ ਆਉਣੀ ਹੈ। ਮੌਤ ਦੱਸੂਗਾ ਉਹ ਜੇ ਗਿਰ ਗਿਆ ਵੀ ਹੁਣ ਖਤਮ ਹੈ ਤਾਂ ਸਭ ਕੁਝ ਤਾਂ ਦੱਸ ਦੂਗਾ ਵੀ 5-4 ਦਿਨ ਕੱਢੂਗਾ। ਉਹ ਦੱਸ ਦੂਗਾ ਡਾਕਟਰ, ਨਹੀਂ ਤਾਂ ਮਹਾਰਾਜ ਨੇ ਤਾਂ ਕੋਈ ਭੇਤ ਨਹੀਂ ਦਿੱਤਾ। ਆਹ।
ਚੱਲ ਦੇਖਦੇ ਹੁਣ ਮੋਟਰ ਕਢਾਉਣੀ ਆ ਯਾਰ, ਮੋਟਰ ਨੂੰ ਗੰਨਾ ਮੰਗਦਾ ਪਾਣੀ।
ਕਿਹੜਾ ਆਹ?
ਹਾਂ, ਉਹਨੂੰ ਤਾਂ 8-9 ਦਿਨ ਹੋ ਗਏ, ਉੱਧਰ ਚੱਲ ਗਏ ਫਿਰ।
ਉਹ ਗੰਨਾ ਜੰਮ ਗਿਆ ਤੇਰਾ ਉੱਥੇ ਵਾਲਾ?
ਤੁਰਿਆ ਪਿਆ ਹੋਣਾ ਮਾੜਾ।
ਵਾਲਾ।
ਤੁਰਿਆ ਪਿਆ।
ਬਾਹਰ ਨਿਕਲ ਗਿਆ, ਬਾਹਰ ਨਿਕਲ ਗੰਨੇ ਬਾਹਰ ਨਿਕਲਿਆ, ਪਰ ਫਰਕ
ਬਾਹਰ ਨਹੀਂ ਨਿਕਲਿਆ ਹਲੇ। ਠੰਡ ਪਤਾ ਨਹੀਂ ਕਿਆ, ਰਾਤ ਨੂੰ ਠੰਡ ਹੋ ਜਾਂਦੀ ਹੈ, ਦਿਨ ਮਾ ਗਰਮੀ ਹੋ ਜਾਂਦੀ ਹੈ। ਉਹੀ ਟੈਂਪਰੇਚਰ ਤੇ ਅਪ ਡਾਊਨ ਜੀ ਹੋਇਆ ਪਿਆ।
ਨਹੀਂ, ਪਰ ਦਿਨ ਮਾ ਧੁੱਪਾਂ ਹੁੰਦੀ, ਵੈਸੇ ਗੰਨਾ ਨਿਕਲਣਾ ਚਾਹੀਦਾ ਤਾ।
ਹੋਰ।
ਹਨਾ?
ਉਹੀ ਤਾਂ ਗੱਲ ਹੈ, ਨਿਕਲਣਾ ਚਾਹੀਦਾ ਤਾਂ। ਚੱਲ ਹੁਣ ਨਿਕਲਿਆ ਥੋੜਾ ਗਾਹਾਂ ਨਿਕਲਿਆ ਹੋਊਗਾ।
ਮਾਰਦੇ ਗੇੜਾ ਕੋਈ ਨਾ, ਹਲੇ ਦਿਨ ਸ਼ੁਰੂ ਹੋਇਆ।
ਹਾਂ।
ਇੱਧਰ ਵੀ ਦੇਖ ਕੇ ਆਉਣੇ ਆ, ਇਹ ਵਾਲਾ ਗੰਨਾ ਸਰੋਂ ਵੀ ਕਿਆ ਕਹਿੰਦੀ ਆ।
ਕਿਹੜੀ ਆਹ? ਤੇਰਾ ਵੀ ਮੈਂ ਕਿਹਾ ਤਾਂ ਕੱਲ ਉਧਰ ਨੂੰ ਸਰੋਂ ਤਾਂ ਸੋਹਣੀ ਜੰਮਣ ਲੱਗ ਗਈ। ਗੰਨਾ ਇਹ ਤੇਰਾ ਵੀ ਨਹੀਂ ਦਿਖਦਾ।
ਗੰਨਾ ਨਹੀਂ ਦਿਖਦਾ ਹੈਗਾ।
ਹਾਂ।
ਗੰਨਾ ਦਾ ਯਾਰ ਆਈ ਨੇ ਬੀਜਿਆ ਵਾ ਆਪਣਾ, ਇਹਨੇ ਲਾਲਾ ਪ੍ਰੀਤ ਨੇ।
ਹਾਂ।
ਕੱਦਾ ਬੀਜਿਆ ਵਾ ਦੇਖ ਲਾ, ਮੇਤੇ ਵੀ।
ਉਹ ਵੀ ਹੁਣ ਦੇਖਣ ਲੱਗਿਆ, ਕਹਿੰਦਾ ਮਾੜਾ ਮਾੜਾ।
ਮਾੜਾ ਮਾੜਾ ਨਿਕਲਿਆ ਉਹ ਵੀ।
ਹਾਂ, ਨਾਲੇ ਆਪਾਂ ਦੇ 15 ਦਿਨ ਪਹਿਲਾਂ ਹੋਣਾ ਯਾਰ ਉਹ।
ਉਹ ਵੀ 15 ਦਿਨ ਪਹਿਲਾਂ ਉਹ ਤਾਂ ਪੂਰੀ ਉਹ ਚ ਬੀਜਿਆ ਵਾ ਯਾਰ, ਮਤਲਬ ਤਾਂ ਪੂਰੀ ਉਹ ਤੀ।
ਹਾਂ, ਗਰਮੈਸ਼ ਤੀ।
ਮੰਨ ਲਾ ਤੂੰ, ਹਾਂ, ਗਰਮੈਸ਼ ਤੀ ਪੂਰੀ। ਪਤਾ ਨਹੀਂ ਕਿਆ ਚੱਕਰ ਆ ਇਹ।
ਜਾਂ ਜੰਮੂ ਵਾਲਾ ਨਹੀਂ ਤਾਂ।
ਐਤਕੀ ਕਣਕਾਂ ਸਹੀ ਰਿਹਾ ਪਰ।
ਬਾਈ, ਫੱਗਣ ਵਾਲਾ ਸਭ ਤੇ ਲੋਟ ਆਪਣਾ।
ਪਿਛਲੀ ਵਾਰ ਕਣਕਾਂ ਬਹੁਤ ਲੇਟ ਹੋਈ ਤੀਆਂ। ਐਤਕੀ ਕਣਕਾਂ ਨਾਲ ਦੀਆਂ ਜੰਮੀਆਂ ਆਈਆਂ।
ਚੱਲ ਭਗਵੰਤ ਮਾਨ ਨੇ ਸਾਡੀ ਇੱਕ ਗੱਲ ਸੁਣ ਲਈ ਬਾਈ। ਲਾਈਟ 8 ਘੰਟੇ ਕਰਤੀ ਕੱਲ ਤੇ।
ਪਹੁੰਚ ਗਈ ਗੱਲ ਉਹ ਤੱਕ ਹੈ।
ਪਹੁੰਚ ਗਈ।
ਸ਼ੁਕਰ ਆ ਭਾਈ।
ਹਾਂ, ਪਰਸੋਂ ਚੌਥੇ ਜੇ ਵੀਡੀਓ ਪਾਈ ਤੀ ਆਪਾਂ ਨੇ, 2 ਦਿਨ ਪਾਈ ਨਹੀਂ।
ਹਾਂ।
ਉਹਦੇ ਪਹਿਲਾਂ ਹੀ ਪਾਈ ਤੀ।
ਹਾਂ।
ਪਹੁੰਚ ਗਈ ਯਾਰ, ਕੋਈ ਹੈ ਵੀ ਔਖਾ ਤਾਂ। ਕੱਲ ਤੇ 8 ਘੰਟੇ ਹੋ ਗਈ ਲਾਈਟ ਕਹਿੰਦੇ। ਕੱਲ 8 ਨਾ ਮੰਨ ਕੇ ਚੱਲ ਤੂੰ, ਇਹ ਆਈ ਤੀ 10 ਕੁ, 10, 10:15, 10 ਆਈ ਤੀ। ਇਹ ਨੱਠੀ ਹੈ ਰਾਤ 6 ਵਜੇ।
ਠੀਕ ਹੈ।
ਕਹਿੰਦੇ 8 ਘੰਟੇ ਕਰਤੀ, ਮੈਂ ਸ਼ੁਕਰ ਹੈ। ਬੰਦਾ ਕਰਕੇ ਤਾਂ ਆਊਗਾ, ਜਿਹਨੇ ਜਾਣਾ ਮੰਡ ਨੂੰ, ਭਰ ਕੇ ਤਾਂ ਆਊ ਮਾੜੀ ਮੋਟੀ।
ਬਿੜ ਕੇ ਤਾਂ ਆਊਗਾ।
ਹੋਰ। ਨਹੀਂ, ਔਖਾ ਤਾਂ ਵਾਲਾ ਕੰਮ, ਜਾਈ ਆ, ਆਈ ਆ, ਬੰਦਾ ਰੋਟੀ ਖਾ ਕੇ ਜਾਂਦਾ ਤਾਂ ਦੁਪਹਿਰ ਨੂੰ ਫੇਰ ਆਉਣਾ ਪੈਂਦਾ ਤਾਂ। ਹੁਣ ਬੰਦਾ ਭਰ ਕੇ ਆਊ ਉੱਥੇ ਤੇ। ਫੇਰ ਜੇ ਹੁਣ ਤੇਰਾ ਰਹਿ ਗਿਆ ਕਿਆਰਾ ਵੀ ਮੰਨ ਕੇ ਚੱਲ ਇੱਕ ਕਿਆਰਾ ਭਰ ਗਿਆ, ਦੂਆ ਅਗਲਾ ਟਾਈਮ ਦੇਖ ਕੇ ਊਂ ਬੰਦ ਕਰ ਦਿੰਦਾ ਵੀ ਤੈਨੂੰ ਫੇਰ ਜਾਣਾ ਪਾਣੀ। ਹੈ ਕਿ ਨਹੀਂ? ਨਹੀਂ, ਦੂਏ ਨੂੰ ਪਾਣੀ ਫੇਰ ਜਾਣਾ ਤਾਂ ਸਿਰੇ ਥਾਈਂ ਵਿੱਚ ਨੂੰ ਹੋ ਕੇ। ਪਰ ਮੜਦੇ ਤੇ ਇੰਨਾ ਫਰਕ ਹੈਗਾ ਕਿ ਪਾਣੀ ਨਹੀਂ ਖੜਦਾ ਪਿੱਛੇ। ਲਾਉਂਦੀ ਸਾਰ ਸਾਲ ਜਦੇ ਥੱਲੇ ਤੇੜਾ ਚਲੀ ਜਾਂਦਾ। ਆਪਣਾ ਤਾਂ ਨਹੀਂ ਸੁੱਕਦਾ 10-15 ਦਿਨ, ਪੜਾ ਜਾ ਰਿਹਾ ਤਾਂ ਪਾਣੀ ਨਹੀਂ ਖੜਦਾ ਹੈਗਾ। ਇੱਕ ਹਲੇ ਪੰਛੀ ਆਉਣ ਲੱਗ ਗਏ ਦਰਿਆ 'ਚ ਤੇ ਪੜਪੜੇ। ਉਹ ਸਵੇਰੀਓਂ ਬਹੁਤ ਆਉਂਦੇ ਆ, ਜੇ ਪਾਣੀ ਛੱਡਿਆ ਪਿਆ ਨਾ ਤਾਂ ਉਹ ਥੋੜੇ ਬੱਤਕਾਂ ਜਿਹੜੀਆਂ, ਐਡੀਆਂ ਬੱਤਕਾਂ ਐ, ਪੀਲੇ ਜਿਹੇ ਰੰਗ ਦੀਆਂ।
ਬੜੇ ਮੂੰਹ ਵਾਲੀਆਂ।
ਹਾਂ, ਐਡੀਆਂ ਜਿਹੜੀਆਂ।
ਚੁੰਝ ਬਹੁਤ ਲੰਬੀ ਉਹ ਤਾਂ ਨਹੀਂ ਕਿਤੇ? ਹਾਂ, ਉਹ ਆਉਂਦੇ ਹੁਣ, ਠੀਕ।
ਉਹ ਥੋੜ੍ਹੀਆਂ ਬਹੁਤ ਆਉਂਦੀ ਆ। ਉਹ ਤਾਂ ਰਾਤ ਨੂੰ ਕਣਕ ਵੀ ਖਾਂਦੀਆਂ, ਇਹ ਦੇਖ ਲੈ ਤੂੰ। ਕੁੜ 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 ਕਰੀ ਜਾਂਦੀ ਹੈ। ਜੇ ਮੈਂ ਪਰ ਪਿਛਲੇ ਸਾਲ ਲਾਉਂਦਾ ਰਿਹਾ, ਰਾਤ ਨੂੰ ਲਾਈਟ ਆਉਂਦੀ ਰਹੀ ਹੈ। ਮੈਂ ਸਾਲਾ ਰੌਲਾ ਜਾ ਕੇ ਪਈ ਜਾਂਦਾ, ਦੇਖਾਂ ਬੱਤਕਾਂ ਬੈਠ ਫਿਰਨੀਆਂ ਰਾਤ ਨੂੰ, ਰਾਤ ਨੂੰ ਫਿਰ 12 ਵਜੇ। ਇਹ ਦਰਿਆ ਦੇ ਨਾਲ ਪੰਛੀ ਜ਼ਿਆਦਾ ਹੈ। ਦਰਿਆ ਹੈ ਨਾ ਨਾਲ ਕੰਢੇ ਪਰ, ਉਹਦੇ ਕਰਕੇ ਆਉਂਦੇ ਜ਼ਿਆਦਾ।
ਕੁਛ ਉਧਰ ਦਰਿਆ ਕਰਕੇ ਦਰਖਤਾਂ ਦਾ ਫਰਕ ਹੈ। ਹਾਂ। ਤਾਂ ਕਰਕੇ ਵੀ ਆਉਂਦੇ। ਦਰਖਤਾਂ ਨਾਲ ਆ, ਪੰਛੀ ਵੀ ਦਰਖਤਾਂ ਨਾਲ ਆ।
ਜਿਹੜੇ ਰੋਹੀ ਵਾਲੀ ਪੰਛੀ ਉਹ ਤਾਂ ਜਾਣ ਲੱਗ ਗਏ।
ਜਾਣ ਲੱਗ ਗਏ, ਠੰਡ ਵਾਲੇ ਆਉਣ ਲੱਗ ਗਏ।
ਜਿਹੜੇ ਸਿਆਲ ਵਾਲੇ ਆ, ਉਹ ਆਉਣ ਲੱਗ ਗਏ। ਇਹ ਪੰਛੀ ਨਹੀਂ ਹੈ, ਇਹ ਨਹੀਂ ਪਹਿਲਾਂ ਸਿਆਲ ਮਾ ਨਾ ਇਹ ਤੇਰਾ ਇਹ ਮੈਂ ਰੋਹੀ ਮਾ ਪਹਾੜੀਆਂ ਪੂੜੀਆਂ ਚਲੀ ਜਾਂਦੇ ਆ ਇਹ, ਇੱਧਰ ਠੰਡੇ ਇਲਾਕੇ ਨੂੰ।
ਆਹੋ।
ਹੁਣ ਸਿਆਲ ਮਾ ਆਉਣ ਲੱਗ ਗਏ। ਇਹ ਬੱਤਕ ਵੀ ਸਾਲੀ ਠੰਡੇ ਠੰਡੇ ਇਲਾਕੇ 'ਚ ਰਹਿੰਦੇ ਆ ਇਹ।
ਠੰਡੇ ਇਲਾਕੇ 'ਚ ਰਹਿੰਦੇ ਆ।
ਨੜੀਆਂ ਦੇਖੀਂ ਤੂੰ ਹੁਣ, ਡਾਰਾਂ ਹੀ ਡਾਰਾਂ ਜਾਣੀਆਂ ਉੱਪਰ।
ਸਾਡੂ ਕਿੱਥੇ ਫਿਰ ਤੇਰਾ?
ਉਹ ਮੈਂ ਕਹਿੰਦਾ ਪਾਣੀ ਛੱਡੂਗਾ ਅੱਜ। ਇਹਦੇ ਪਾਣੀ ਉੱਧਰ ਤਾਂ ਲਾਤਾ, ਇੱਥੇ ਲਾਊਗਾ ਅੱਜ, ਜਿਹੜਾ ਫਿਰਦਾ ਉਹ ਨੱਕੇ ਜਿਹੇ ਜੁੱਤੀਆਂ ਚੱਕੀ। ਯਾਰ ਇੱਕ ਗੱਲ ਦੇਖੀ ਅੱਗੇ ਮੈਂ, ਆਪਣੇ ਗੁੱਲੀ ਡੰਡਾ ਨਹੀਂ ਜੰਮਿਆ ਜਿੱਥੇ ਸਪਰੇਅ ਕਰਤੀ ਆਪਾਂ ਨੇ।
ਹਾਂ।
ਬਾਈਆਂ ਦਾ ਜੰਮਿਆ ਹੋਇਆ, ਪਤਾ ਨਹੀਂ ਕਿਆ ਚੱਕਰ।
ਚੌੜਾ ਪੱਤਾ ਦੇਖਿਆ ਤਾਂ?
ਚੌੜਾ ਪੱਤਾ ਵੀ ਨਹੀਂ ਹੈਗਾ।
ਇਹ ਚ ਸਪਰੇਅ ਕਰੀ ਤੈਂ?
ਹੈਂ?
ਇਹ ਚ ਸਪਰੇਅ ਕਰੀ ਤੀ?
ਇਹਦੇ ਮਾ ਤਾਂ ਬਰਸੀਨ ਤੇ, ਇਹਦੇ ਮਾ ਤਾਂ ਹੋਣਾ ਹੀ ਨਹੀਂ ਯਾਰ। ਇਹਦੇ ਮਾ ਤਾਂ ਬਰਸੀਨ ਦਾ ਆਪਣਾ ਪਰ। ਇਹਦੇ ਮਾ ਤਾਂ ਨਾ ਗੁੱਲੀ ਡੰਡਾ ਨਾ ਸੈਂਜੀ, ਕੁਛ ਵੀ ਨਹੀਂ ਹੋਣਾ ਇਹਦੇ ਮਾ ਤਾਂ। ਪਰਾਂ ਕਣਕ ਤੀ ਆਪਣੀ। ਬਰਸੀਨ ਵਾਲਾ ਮੈਂ
ਤੇਰੀ ਆਹ, ਇਹ ਕਹੀ ਜੀ ਵੀ ਆ।
ਕਿਹੜੀ?
ਸਰੋਂ ਵੀ, ਸਰੋਂ ਆ ਕਿਆ ਇਹ?
ਉਹ ਜਿਹੜੀ ਵਿੱਚ ਬੀਜੀ ਵੀ ਆ, ਹਾਂ। ਉਹ ਹੈਗੀ ਆ ਤੋੜੀ ਆ।
ਤਾਂ ਹੀ ਹੋਰ ਤਰ੍ਹਾਂ ਦਾ ਇਹ।
ਤੋੜੀ ਆ ਹੁਣ, ਮੇਰੀ ਗੱਲ ਤੋੜੀ ਆ ਹੁਣ, ਵਾਢ ਪਹਿਲਾਂ ਥੋੜੀ ਬਾਈ ਦੀ। ਤੋੜੀ ਇਹਦੀ।
ਇਹ ਪਾਣੀ ਦੀ ਘਾਟ ਕਿਆ, ਹੋਰ ਤਰ੍ਹਾਂ ਦਾ ਰੰਗ ਨਹੀਂ?
ਪਾਣੀ ਉਦਣ ਪਾਣੀ ਲਾਇਆ ਇਹਨੂੰ।
ਮੈਂ ਰੇਹ ਨਹੀਂ ਪਾਇਆ ਫਿਰ ਤਾਂ ਇਹ ਚ, ਰੇਹ ਪਾਤਾ?
ਪਾਣੀ ਰੇਹ ਪਾਉਣਾ ਜਾਂ ਪਾਣੀ ਲਾਇਆ ਤਾਂ ਸਾਲੇ ਬੰਗਲੇ ਬਹੁਤ ਖਰਾਬ ਕਰਦੇ ਆ।
ਤਾਂ ਹੀ ਦਬਿਆ ਹੋਇਆ ਉਹ।
ਹਾਂ, ਉਹ ਬੰਗਲਿਆਂ ਨੇ ਖਰਾਬ ਕਰਿਆ ਇਹ।
ਛਿੱਟਾ ਲਾ ਯੂਰੀਆ ਦੇ ਚ।
ਹਾਂ, ਅਸੀਂ ਉੱਧਰ ਫਸ ਗਏ, ਮੈਂ ਪਾਣੀ ਲਾ ਕੇ ਉਦਣ ਹੀ ਲਾਇਆ ਪਾਣੀ। ਅਸੀਂ ਉੱਧਰ ਤੇ ਸੁਨੇਹਾ ਆ ਕੇ ਚੱਕ ਲੱਗ ਨਹੀਂ ਤੇ ਜਦੇ ਭਾਣਜੇ ਦੀ ਬਹੂ ਦਾ। ਇਹਨੂੰ ਇੱਧਰ ਫਿਰ ਬੰਗਲੇ ਕਿਹਨੇ ਡਾਉਣੇ ਤੇ? ਉਹ ਸਾਲੇ ਦੇ ਦੱਬ ਤੇ। ਹਾਂ।
ਮੈਂ ਕਿਹਾ ਇਹ ਉਹ ਲਿਆ ਥੈਲਾ ਜਾ ਕੇ ਛਿੱਟਾ ਲਾ ਯੂਰੀਆ ਦੇ ਚ।
ਲਾਉਂਗਾ, ਪੈਰ ਤਾਂ ਖੜੇ ਮਾੜਾ ਜਿਹਾ।
ਉਹ ਜ਼ਿਆਦਾ ਗਿੱਲਾ?
ਗਿੱਲਾ ਹਲੇ।
ਪਾਣੀ ਤਾਂ ਖਾਸਾ ਟਾਈਮ ਲੱਗੇ ਨੂੰ।
ਫੇਰ ਵੀ 5-6 ਦਿਨ ਤੇ ਬਾਅਦ ਪੈਰ ਖੜੂਗਾ।
ਮੰਗਦਾ ਰੰਗ ਹੋਰ ਤਰ੍ਹਾਂ ਹੋਇਆ ਵਾ, ਛਿੱਟਾ ਲੱਗ ਕੇ ਨਾ ਫੇਰ ਉੱਠਣਾ।
ਪਾਣੀ ਚੜ੍ਹ ਕੇ ਲੱਗਿਆ ਹੋਇਆ, ਫਿਰ ਧਰਤੀ
ਚੜ੍ਹ ਕੇ ਲੱਗਿਆ ਵਾ, ਤਾਂ ਹੀ ਤਾਂ ਉਹ ਹੋਇਆ ਵਾ,
ਜੇ ਦਬਦਾ ਤਾਂ ਹੀ। ਚਿੱਟੀ ਕਰਕੇ ਲਾ ਦੇ ਨਾ ਧਰਤੀ, ਫਿਰ ਤੇਰਾ ਪੈਰ ਆਟੋਮੈਟਿਕ ਥੱਲੇ ਨੂੰ ਜਾਣਾ। ਜੇ ਗਿੱਲੇ ਮਾ ਮੋੜ ਦੇ, ਤਾਂ ਹੀ ਗੰਨੇ ਨੂੰ ਗਿੱਲੇ ਨੂੰ ਮੋੜੀ ਜਾਂਦੇ ਆ ਪਾਣੀ ਵੀ ਥੋੜਾ ਗਿਰੇ ਨਾ।
ਕਾਕੂ ਨੂੰ ਲਾਤਾ ਪਾਣੀ ਹੈ ਤਾਂ ਉੱਥੇ ਮੰਡ ਚ?
ਨਾ ਕਿੱਥੇ ਲਾਤਾ, ਉਹ ਵੀ ਮੋਟਰ ਬੰਦ ਕਰਕੇ ਤਾਂ ਮੈਂ ਸਾਰੀ।
ਕਿੰਨਾ ਕੁ ਭਰਿਆ ਉਹ?
ਉੱਥੇ ਤਾਂ ਜਾਂ ਭਰੇ ਹੀ ਕਿੱਥੇ, 4 ਵਿੱਘੇ ਭਰੇ ਤਾਂ ਬਸ। ਜਦੇ 10 ਵਜੇ ਦੂਜੇ ਦਿਨ ਮੋਟਰ ਆਈ, 10:30 ਵਜੇ ਮੈਂ ਮੋਟਰ ਦੱਬੀ, ਇੰਨੇ ਨੂੰ ਹਸਬੀ ਦਾ ਫੋਨ ਆ ਗਿਆ, ਫਿਰ ਮੈਂ ਜਦੇ ਬੰਦ ਕਰਿਆ ਇਹਨੂੰ।
ਹੁਣ ਉੱਥੇ ਪਾਣੀ ਕੀ ਕਰਨਾ, ਲਾਉਣਾ ਅੱਜ?
ਲਾਉਣਾ ਅੱਜ, ਛੱਡਣਾ ਹੈ।
ਲਾਈਟ ਆਈ ਉੱਥੇ ਹਲੇ?
ਲਾਈਟ ਹੁਣ 10:30 ਆਉਣੀ ਆ, ਇਹਦੇ ਨਾਲੇ ਆਉਂਦੀ ਬਸ। ਜਦ ਇਹ ਵੱਲੋਂ ਵੜਨਾ, ਜਦੇ ਉੱਥੇ ਆਉਣਾ। ਇੰਨਾ ਕੁ ਹੈਗਾ ਇਹਦਾ। ਹੁਣ ਇੱਥੇ ਪਤਾ ਲੱਗ ਜਾਂਦਾ ਵੀ ਆ ਗਈ ਕਿ ਨਹੀਂ ਆ ਗਈ। ਜਦ ਉੱਥੇ ਵਾਲੀ ਅਲੱਗ ਹੋ ਜਾਂਦੀ ਆ, ਇੱਥੇ ਵਾਲੀ ਅਲੱਗ ਹੋ ਜਾਂਦੀ, ਫੇਰ ਨਹੀਂ ਪਤਾ ਲੱਗਦਾ। ਤਾਂ ਫਿਰ ਫੌਜੀ ਹੈਗਾ, ਉਹ ਦੱਸ ਦਿੰਦਾ ਵਿਚਾਰਾ। ਉਹਨੂੰ ਪੁੱਛ ਲਈਦਾ, ਬੱਲਬ ਲਾਇਆ ਹੋਇਆ, ਉਹ ਕਹਿੰਦਾ ਦੱਸ ਦਿੰਦਾ ਵੀ ਆ ਗਈ ਕਿ ਨਹੀਂ ਆਈ।
ਪੰਮੇ ਨੇ ਘਾਲੀ ਚੜਾ ਲਈ ਹੈ। ਮੈਂ ਕਿਹਾ ਰਸ ਨਾ ਪੀਏ ਰਸ ਨਾ ਪੀਏ ਅੱਜ ਪੰਮੇ ਦੇ ਜੋੜ ਕੇ ਇੱਥੇ।
ਅੱਜ ਪਰਸੋਂ।
ਖਰਾਬ ਹੋਣਾ ਮੈਨੂੰ। ਕੱਢੀ ਦੋ ਤਿੰਨ ਗੰਨੇ ਲਿਆ ਕੇ ਰਸ ਪੀਨੇ।
ਕੱਢ ਲੈਣਾ ਤੇ ਖਬਰੇ ਘਟਿਆ ਵੀ ਹੋਵੇ ਉਹਨੇ, ਕਿਆ ਪਤਾ।
ਮੈਂ ਫੋਨ ਕਰਦਾ ਉਹਨੂੰ ਮੈਂ। ਲੋ ਬਾਈ, ਗੰਨੇ ਦੀ ਬਣ ਗਈ ਸਲਾਹ ਵੀ ਰਸ ਪੀਏ।
ਮੇਰੇ ਮੋਟਰ 'ਤੇ ਖੜਾ ਮੋਟਰਸਾਈਕਲ।
ਚੱਲ ਫਿਰ ਚਾਚੇ।
ਮੋਟਰਸਾਈਕਲ ਮੇਰੇ ਕੋਲ ਨਹੀਂ ਹੈਗਾ, ਮੇਰੇ ਕੋਲ ਗੱਡੀ ਮੂਹਰੇ ਖੜਾ ਹੈ।
85 ਦਾ ਕਹਿੰਦੇ ਭਾਈ, ਮੋਢਾ 85 ਕਹਿੰਦੇ ਵੀ ਮਿੱਠਾ ਹੁੰਦਾ ਹੈ।
ਹਾਂ, ਆਹ 18 ਹੈ, ਉਹ 38 ਆ, ਉਹ ਵੀ ਵੱਢਿਆ ਕੱਲ੍ਹ ਬੀਜ ਉੱਥੇ ਤੇ।
ਅੱਛਾ।
38 ਦਾ।
18 ਕਿੱਥੇ ਆ? ਉਹ ਸੱਚੋ।
85 ਉਹ ਆ ਗਿਆ।
85 ਕਿੱਥੇ ਆ?
ਉਹ ਖੁੰਝਾ ਬੁਰਜੀ ਕੋਲ ਤੇ।
ਅੱਛਾ, ਉਹਦਾ ਗਾਹਾਂ 85 ਆ।
ਹਾਂ, ਇਹੀ ਮੋਟਰ ਖੜੀ ਵੀ ਆਪਣੀ।
ਅੱਛਾ।
ਇਹੀ ਕੱਢਣੀ ਅੱਜ।
ਆ ਪੰਮਾ ਲੈ ਕੇ ਆਉਣਾ ਪੱਤੀ ਜਾ ਕੇ, ਮੋਟੀ ਮੋਟੀ ਜਿਹੀ ਮੈਨੂੰ ਲੱਗਦੀ। ਚੱਕੀ ਵੀ ਤਾਂ ਲੱਗਦੀ ਨਹੀਂ, ਕਹਿੰਦਾ ਮੈਂ ਪੱਤੀ ਲਿਆਣੀ ਕਿ ਆ ਚੱਕੀ ਵੀ ਆ। ਥੋੜੀ ਉਹ ਲੈ ਕੇ ਆਉਣਾ, ਇੱਕ ਦੋ ਪੱਤਾ।
ਉਹ ਤਾਂ ਇੱਕ ਗੱਡੀ ਬਾਬਾ ਪਤਾ ਉਸਨੇ।
ਬਸ। ਅੱਧੀ ਨਾਲੇ ਕੜਾਹਿਆਂ ਨੂੰ ਯਾਰ ਖੁੱਲੇ ਨੂੰ ਲੱਗੀ ਹੋਣੀ ਆ ਉਹ।
ਇੱਕ ਪੱਤ ਨਾਲ ਤਾਂ ਉਹ ਹੁੰਦਾ, ਸਟਾਰਟਿੰਗ ਹੁੰਦੀ ਹਲੇ।
ਲਾਹੌਰ ਚੱਕਵਾਂ ਫਸ ਜਾਂਦੀ ਕੁਛ।
ਚੱਕਵਾਂ ਫਸ ਜਾਂਦੀ ਹੈ, ਹੋਰ ਕਿਆ। 85 ਦਾ ਉਹ ਕਿਹੜਾ 85 ਦਾ ਦੇਖ ਤਾਂ।
85 ਆ ਗਿਆ, ਬੱਜੀ ਤੇ ਗਾਹਾਂ 85 ਹੈ।
ਸਾਰਾ ਹੀ।
ਆ 85 ਆ ਗਿਆ। ਆ 18 ਆ ਗਿਆ। ਜੇ ਕਿਤੇ ਖੜਾ ਹੁੰਦਾ ਗੱਗੇ ਜਿਹੜਾ ਹੋਣਾ ਤਾਂ ਗੰਨਾ ਦੇਖ ਲੈ। ਹੈਂ?
ਹੈ ਗੰਨਾ ਹੁਣ ਵੀ ਤਕੜਾ, ਪਰ ਐਂ ਵੀ ਹੇਠਾਂ ਗਿਰਿਆ ਵਾ।
ਤਾਂ ਗੰਨਾ ਤਕੜਾ ਏ।
ਹੁਣ ਗੰਨੇ ਕਿਹੜੇ ਪੱਟੂਗਾ ਤੂੰ?
85 ਦੇ ਪੱਟਣੇ ਮੈਂ।
ਦੋ ਤਿੰਨ ਗੰਨੇ ਬਹੁਤ ਆ ਮੈਂ ਚ ਕਿ ਨਹੀਂ?
ਹੈਂ?
ਤਿੰਨ ਚਾਰ, ਦੋ ਤਿੰਨ ਗੰਨੇ ਬਹੁਤ ਆ।
ਪੱਟ ਲੈਣੇ ਮੈਂ ਹੁਣ ਖੜੇ ਜਿਹੇ ਦੇਖ ਕੇ ਪੱਟਦਾ।
ਲੈ ਭਾਈ, ਸੱਚ ਤਾਂ ਹੋਇਆ ਗਾਇਬ। ਬਾਕੀ ਤੁਹਾਨੂੰ ਦਿਖਾਉਣੇ ਆ ਭਾਈ।
ਬੈਣ ਅੱਜ ਕਿਹੜਾ ਬੈਣ ਨੱਠੀ।
ਦੇਖਦਾ ਬੈਣ ਸ਼ਹੀਦ ਹੀ ਹੈ।
ਹਾਂ, ਛੋਟੇ ਪੂਲਰ ਤੋਂ।
ਪਪੂਲਰ ਗੇਰਤਾ, ਪਪੂਲਰ ਬਾਈ, ਆਹ ਛਿੱਟੀਆਂ ਚੱਲ ਹੈ ਸਾਲ ਦੀਆਂ। ਛਿੱਟੀ ਗੇਰਤੀ ਦੇਖ ਲੈ।
ਨੱਠੀ ਡਰ ਕੇ ਉਹ।
ਹੈਂ? ਉਹ ਸਾਡੀ ਬਾਹ ਹੋ ਕੇ ਦੌੜ ਗਈ, ਮੈਂ ਕਹਿੰਦਾ ਉਹ।
ਉਹ ਡਰ ਕੇ ਦੌੜੀ ਆ, ਉਹ ਡਰਦੀ ਆ ਨਾ ਇਹ। ਉਹ ਜੇ ਹੋਈ ਪਰਲੇ ਪਾਸੇ ਲੰਘ ਹੋਣੀ ਗੰਨੇ ਤੇ ਹੁਣ। ਗੰਨਾ ਵੀ ਬਹੁਤ ਹੋ ਰਿਹਾ, 10 ਕਿੱਲੇ ਦਾ ਗੇੜਾ ਟੱਕਾ ਗੰਨੇ ਦਾ। ਇੱਥੇ ਕਿਆ ਪੈਣਾ ਨੱਠਣ ਨੂੰ ਜਗ੍ਹਾ ਕਿਤੇ ਲੁਕਣੇ ਥੋੜੀ ਹੈ, ਹੈ ਬਈ? ਬਹੁਤ ਲੁਕਣੇ ਨੂੰ ਜਗ੍ਹਾ ਹੈ। ਹਾਂ। ਚੱਲ ਬਈ, ਹੁਣ ਇੱਕ ਗੰਨਾ ਮੇਰਾ, ਇੱਕ ਜੋਗਾ ਸਿੰਘ ਦਾ, ਇੱਕ ਪੰਮੇ ਦਾ। ਦੋ ਦੋ ਤਿੰਨ ਤਿੰਨ ਗਲਾਸ ਨਿਕਲੇ ਆਉਣੇ ਆ ਨਾ।
ਸਲਾਹ ਨਹੀਂ ਵੀ ਰਸ ਬਣਾਉਣ ਦੀ, ਉਹਦੇ ਪਕੌੜਾ ਦੇਖਦਾ ਸਾਡੇ ਵੱਲ।
ਲਿਆਉਂਗਾ।
ਲੈ ਭਾਈ, ਉਹ ਤਾਂ ਲਾਇਆ ਭਾਈ ਲੌਕ ਹੀ ਨੇ ਅੱਜ ਤਾਂ ਲੌਕ ਲੱਗਿਆ ਵਾ।
ਘਲਾੜੀ ਵੀ ਉਰੀ ਖੜੀ ਆ ਉਹ ਤਾਂ।
ਉਹ ਖੜੀ ਘਲਾੜੀ ਤਾਂ।
ਇਹ ਤਾਂ ਥੋੜੀ ਛੋਟੀ ਜਿਹੀ ਆਈ ਆ, ਆਪਣੀ ਪਲੱਗ 'ਚ ਫਸਾ, ਰਸ ਕੱਢ ਪੀ। ਠੀਕ ਨਹੀਂ?
ਹੋ। ਆ ਜਾ ਭਾਈ, ਰਸ ਪਲਾਈ ਤੈਨੂੰ।
ਕਿਆ ਹਾਲ ਹੈ?
ਰਸ ਪਲਾਈਏ ਜਾ।
ਨਹੀਂ ਬਸ, ਆਇਆ ਨਹੀਂ ਉਹ?
ਆਉਂਦਾ, ਆਉਂਦਾ। ਟਰੈਕਟਰ ਲੈ ਕੇ ਆਉਂਦਾ।
ਇੱਧਰ ਪਟਿਆਲੇ ਬੈਂਕ ਨੂੰ ਜਿੰਦਾ ਲਾਇਆ ਪਿਆ।
ਹੈਂ? ਚੱਕਣਾ ਚੱਕ ਲੈਣਾ ਬਾਈ, ਗੱਲ ਪੱਕੀ, ਸਮਾਨ ਹੈ ਬਹੁਤ ਪਿਆ। ਫਾਲੇ ਫਾਲੇ ਫੂਲੇ ਲੈ।
ਆ ਬੰਬੋ ਤੈਨੂੰ ਭੋਲੂ ਨੂੰ ਪੁੱਛੇ ਘਲਾੜੀ।
ਜਿੰਦਾ ਵੀ ਖੜਾ ਹੋਈ ਉਹ।
Hello, hello.
ਹੈਂ?
ਕਹਿੰਦਾ ਅੱਗ ਦਾ ਫੂਕਿਆ ਵਾ, ਟਿਆਣੇ ਤੇ ਵੀ ਡਰਦਾ ਉਹ ਕੰਮ ਹੈ। ਇਹਨਾਂ ਦੀ ਘਲਾੜੀ ਚੱਕ ਲੈ ਕਿਤੇ ਮੋਟਰ ਤੇ।
ਯਾਰ ਇੰਨੀ ਭਾਰੀ ਘਲਾੜੀ ਚੱਕ ਲਈ ਹੋਵੇ।
ਲੈ ਖੋਲ ਕੇ। ਖੋਲ ਕੇ ਲੈ।
ਬੇਲਣੇ ਜੋ।
ਹਾਂ, ਬੇਲਣਾ ਹੁਣ ਲੈ ਕਿੰਨਾ ਵਜਨ ਹੈ।
ਬਹੁਤ ਭਾਰੀ ਹੁੰਦਾ ਉਹਦਾ।
ਸੜਕ ਪਰ ਲੱਦੀਆਂ ਨੇ ਆ ਕੇ।
ਬੱਲੇ ਬੱਲੇ। ਤੇ ਚੱਕ ਕੇ ਲਿਆ ਕੇ ਸੜਕ ਪਰ ਲੱਦੀਆਂ ਹੈ। ਤਕੜੇ ਦੇ ਬਾਈ ਚੋਰ ਫਿਰ। ਕੋਈ ਜ਼ਿਆਦਾ ਮਜਬੂਰੀ ਹੋਣੀ ਉਹਨਾਂ ਦੀ।
ਮਜਬੂਰੀ ਹੁੰਦੀ ਹੈ।
ਕੋਈ ਜ਼ਿਆਦਾ ਮਜਬੂਰੀ ਸੀ ਜਿਹੜੇ ਬੇਲਣੇ ਵੀ ਚੱਕ ਲੈ ਕੇ।
ਖੋਲੀ ਪਹਿਲਾਂ। ਪਹਿਲਾਂ ਖੋਲੀ।
ਤੇ ਕਿੰਨਾ ਟਾਈਮ ਲੱਗਿਆ ਹੋਊਗਾ ਜੀ, ਦੇਖ ਲੈ।
ਕੰਗਣ ਚ ਲਾਇਆ ਹੋਇਆ ਜਿੰਦਾ, ਉਹ ਤੋੜਿਆ।
ਤੇ ਕਿੰਨਾ ਟਾਈਮ ਲੱਗਿਆ ਹੋਊਗਾ ਦੇਖ ਲੈ ਇਹ ਕੰਮ ਨੂੰ?
ਲਾਏ ਹੋਣੇ 2 ਘੰਟੇ ਤਾਂ ਲੱਗੇ ਹੋਣੇ।
1 ਮਿੰਟ ਨਹੀਂ ਹੌਲੇ ਹੌਲੇ ਦੇਖ ਲਾ ਉਹ।
ਪਰ ਐਂ ਹੈ, ਜਦ ਬੰਦਾ ਚੋਰੀ ਕਰਦਾ, ਫੇਰ ਤਾਂ ਮਿੰਟਾਂ ਸਕਿੰਟਾਂ ਵਿੱਚ ਕੰਮ ਕਰਦਾ।
ਫਿਰ ਤਾਂ ਹੱਥ ਪੈਰ ਤੇਜ਼ ਚੱਲਦੇ ਆ।
ਹਾਂ।
ਫੇਰ ਤਾਂ ਤੂੰ ਸਮਝ ਲੈ ਵੀ ਜੇ ਤੇਰੇ ਤੇ ਕੋਠੇ ਪਰ ਨਹੀਂ ਚੜ੍ਹ ਹੁੰਦਾ, ਤੇਰੇ ਮਗਰ ਕੋਈ ਸੂਰ ਪੈ ਗਿਆ ਹੋਇਆ ਜਾਂ ਮਤਲਬ, ਫੇਰ ਤਾਂ ਆਟੋਮੈਟਿਕ ਚੜ੍ਹ ਜਾਣਾ।
ਟਰੈਕਟਰ ਵੀ ਸਟਾਰਟ ਹੋ ਜਾਊਗਾ, ਕਿਤੇ ਸਾਨੂੰ ਚੂਪਣੀ ਪੈ ਜਾਵੇ।
ਆਪ ਕੱਢ ਲੈਣਾ ਸੀ ਹੱਥ।
ਆਹੋ। ਹਥੜੀ ਪਾਉਣੀ ਸੀ ਇਹਨੂੰ। ਜਿੱਕਣਾ ਮਰਜ਼ੀ ਕੱਢੀਏ ਗੱਲ ਕਰ।
ਬਾਈ, ਨਿੰਬੂ ਪਏ ਘਰਾਂ?
ਨਿੰਬੂ ਉੱਥੇ ਮੋਟਰ ਪਰ ਹੈ, ਤੁੜਾ ਲਿਆ, ਇਹਨੂੰ ਕਹਿ।
ਹੈਗਾ ਵਾ, ਕੋਈ ਨਾ।
ਚੀਜ਼ ਦੇਖੀ ਕਿਆ ਬਣ ਜਾਣੀ ਹੈ।
ਗੱਲ ਗੱਲਾਂ ਹੋਣੀ ਹੈ।
ਗੱਲ ਜੀ ਬਹੁਤ ਵਧੀਆ, ਪੀ ਕੇ ਤਾਂ ਦੇਖੀ ਉਹਨਾਂ ਨੂੰ।
ਲੈ।
ਇਹ ਤੋੜ ਲੈ ਜਾ, ਤੇਰੇ ਕੋਲ ਮੋਟਰਸਾਈਕਲ ਹੈ। ਓ ਆ ਜਾ, ਐ ਨਾ ਕਰ। ਥੋੜੇ ਮਹੱਲੇ ਚ ਆਏ ਕੁਛ।
ਇੰਨੀ ਕੁ ਸੇਵਾ ਤਾਂ ਕਰ ਲਓ ਯਾਰ, ਐ ਦੂਰ ਤਾਂ ਆਏ ਅਸੀਂ।
ਲੈ ਮੋਟਰਸਾਈਕਲ ਲੈ ਜਾ, ਤੋੜ ਲੈ।
ਮੋਟਰ ਸਾਡੇ ਕੋਲ ਹੈਗਾ, ਸਾਡਾ ਮੋਟਰਸਾਈਕਲ ਆ, ਚਾਚੇ ਲੈ ਜਾ ਆ। ਦੋ ਤੋੜ ਲਿਆ ਚਾਚਾ, ਇੰਨੀ ਕੀ ਗੱਲ ਆ। ਉਹ ਦੋ ਤੋੜ ਲਿਆ।
ਆ ਤਾਂ ਜਾਣ ਦੋ।
ਉਹ ਗੱਲ ਗੱਲ ਦਾ ਫਰਕ ਆ। ਉਹ ਗੱਲ ਗੱਲ ਦਾ ਫਰਕ ਆ, ਉਹਦਾ ਸਵਾਦ ਬਣਦਾ ਫਿਰ।
ਉਹ ਫਿਰ ਐਂ ਕਰ, ਅੱਧਾ ਤਾਂ ਲਿਆ ਦੇ ਸਾਨੂੰ।
ਅੱਧਾ ਲਿਆ ਦੇ।
ਆਹੋ, ਅੱਧਾ ਤਾਂ ਲਿਆ ਦੇ। ਕਿਤੇ ਐ ਨਾ ਕਹਿ ਵੀ ਅੱਧਾ ਮਹਿੰਗਾ।
ਪੁਦੀਨਾ ਵੀ ਲਿਆ ਦਈਏ।
ਪੁਦੀਨਾ ਵੀ ਹੈਗਾ, ਲਿਆ।
ਕਿਤੇ ਐ ਨਾ ਕਹਿ ਵੀ ਅੱਧਾ
ਪੁਦੀਨਾ ਹੀ ਮਿਲ ਗਿਆ।
ਹੈਗਾ ਪੁਦੀਨਾ।
ਚੱਲ ਭਾਈ, ਗੱਲ ਬਣ ਗਈ ਫਿਰ ਤਾਂ। ਕਾਲਾ ਲੂਣ ਵੀ ਦੇਖ ਲਈ ਮਾੜਾ ਜਿਹਾ।
ਕਾਈ ਮੂੰਹ ਪਰ ਉਂਗਲੀ ਫੜਦਾ ਫੜਦਾ ਬਾਹਰ ਫੜੀ ਜਾਂਦਾ।
ਕਾਲਾ ਲੂਣ ਵੀ ਦੇਖ ਲਈ, ਘਰਾਂ ਪਿਆ ਹੋਣਾ। ਕਾਲਾ ਲੂਣ ਵੀ ਦੇਖ ਲਈ ਇੱਥੇ।
ਸਾਡੇ ਕੋਲ ਤਾਂ ਗੰਨਾ ਹੈ, ਹੋਰ ਕਿਆ ਸਾਡੇ ਕੋਲ?
ਕਾਲਾ ਲੂਣ ਵੀ ਦੇਖ ਲਈ।
ਸਾਡੇ ਕੋਲ ਤਾਂ ਗੰਨਾ ਬਸ ਆ ਖੜਾ ਹੈ।
ਸ਼ੁਕਰ ਆ ਭਾਈ ਆ ਗਿਆ। ਸ਼ੁਕਰ ਆ ਭਾਈ ਪਹੁੰਚੇ। ਨਾ ਚ।
ਹਾਂ, ਗੁੜ ਵਾਲਾ।
ਗੁੜ ਵਾਲਾ। ਦੇਖ ਤਾਂ ਗੰਨਾ ਕਿਹੋ ਜਿਹਾ।
ਵਾਹ, ਗੁੜ ਬਣ ਜੂਗਾ ਇਹਦਾ।
ਗੁੜ ਵਾਲਾ ਇਹ ਤੈਨੂੰ ਵੀ ਫਿਰ ਤਾਂ ਹੀ ਕਹਿੰਦੇ ਆ ਤੈਨੂੰ ਫਿਰ।
ਮੈਂ ਖੜਾ ਤਾਂ ਭੈਣੀ ਕੋਲ ਆ ਭਾਈ।
ਆਹ ਦੇਖ ਗੁੜ ਦਾ ਗੰਨਾ, ਤੇ ਦਿਖਾਈ।
ਆਹ ਪਿਆ ਗੁੜ।
ਆਹ ਦੇਖ, ਇਹਨੂੰ ਕਹਿੰਦੇ ਗੰਨਾ ਹੈ, ਸਾਫ਼ ਗੰਨਾ।
ਮੈਂ ਤੈਨੂੰ ਦੱਸਦਾ, ਚਮਕਦਾ।
ਚਮਕਦਾ ਯਾਰ ਸਾਫ਼। ਹਾਂ। ਉਹ ਕਿਸਾਨ ਭਰਾ। ਚਮਕਦਾ ਗੰਨਾ ਦੇਤਾ ਤੈਨੂੰ। ਆਹ ਇਹਨੂੰ ਕਹਿੰਦੇ ਗੰਨਾ ਭਾਈ 85। ਲਸ਼ਕੋਰਾ ਮਾਰਦਾ ਗੰਨਾ।
ਦੇਖ।
ਕਿਹੜੇ ਪਾਣੀ ਚ ਧੋਣ ਲੱਗੇ?
ਚਾਚੇ, ਧੋਣ ਦੀ ਕਿਆ ਲੋੜ ਇਹਨੂੰ?
ਉਹ ਜੜ੍ਹਾਂ ਨੂੰ ਮਿੱਟੀ ਲੱਗੀ ਹੋਈ।
ਉਹ ਲੈ।
ਮਿੱਟੀ ਲੱਗੀ ਹੋਈ ਹੈ।
ਕੋਈ ਚੱਕਰ ਨਹੀਂ।
ਧੋ ਲਾ ਵੀ ਫਿਰ ਹੁਣ।
ਤਾਂ ਹੀ ਓਹੋ, ਮਿੱਟੀ ਲੱਗੀ ਹੋਈ।
ਦਾਤ ਸਿੰਘ, ਦਾਤ ਜਿਹੜਾ ਵੱਢੇ ਤੇ ਦਾਤ ਨਾਲ। ਉਹ ਅੱਛੇ।
ਦਾਤ ਹੈਗਾ?
ਹਾਂ, ਜਿਹੜਾ ਵੱਢ ਕੇ ਪਾਸੇ ਕਰ। ਉਹਨੂੰ ਕਿਆ?
ਦੇਖ ਲੈ, ਕੋਈ ਦਿਖਦਾ ਕੀ ਨਾ? ਫੜ, ਫੜ, ਹੱਥ ਪਰ ਮਾਰੀ। ਮਾਰ ਫਿਰ, ਮਾਰ, ਕੋਈ ਨਾ। ਆ ਜਾਂਦਾ, ਆ ਸਾਰਾ ਫੱਟੜ ਕਰਤਾ ਗਏ ਨੇ। ਖੂਨ ਹੀ ਖੂਨ ਸਾਲਾ। ਸਾਲੀ ਨੇ ਝੂਟਾ ਮਾਰਤਾ, ਮੇਰਾ ਸੰਗਲ ਚ ਹੱਥ ਆ ਗਿਆ ਉਧਰ।
ਲੈ। ਥੋੜਾ ਵੱਢ, ਅਸਲੀ ਮਿੱਠਾ ਤਾਂ ਹੇਠਾਂ ਇਹਦੇ।
ਜੜ ਚ ਮਿੱਠਾ ਸਰ।
ਥੋੜਾ ਵੱਢ ਦੇ। ਚੱਲ।
ਆ ਭਾਈ। ਜਾਦੂ।
ਓ ਹੋ ਹੋ ਹੋ।
ਛੁੱਟੀ ਗਈ, ਛੁੱਟੀ, ਛੁੱਟੀ ਗਈ, ਛੁੱਟੀ ਗਈ।
ਭਰੀ ਵੀ।
ਛੁੱਟੀ ਗਈ।
ਕੁਛ ਨਹੀਂ ਹੁੰਦਾ।
ਹੋ ਗਿਆ ਵਿੰਗਾ ਜਿਹਾ, ਮੈਂ ਕਹਿੰਦਾ। ਮੂੰਹ ਜਿਹਾ ਇੱਧਰ ਨੂੰ ਰਹਿ ਗਿਆ ਇਹਦਾ।
ਆ ਮੂਹਰੇ ਵਾਲਾ ਟੁੱਟ ਗਿਆ।
ਹੋ ਗਿਆ ਵੀ ਵਿੰਗਾ ਜਿਹਾ ਮੂੰਹ ਆ ਦੇਖ।
ਨਾ ਸਾਲਾ ਮਹਿੰਗਾ ਹੀ ਪੈ ਗਿਆ।
ਤੂੰ ਵੀ ਤਾਂ ਉੱਥੇ ਤੇ ਮੁੜਿਆ।
ਇਹ ਬਾਪੂ ਵਾਲਾ ਹੀ ਆ ਇਹ। ਬਾਪੇ ਕੋਈ ਚੱਕਰ ਨਹੀਂ, ਕਰਦਾ ਹੀ ਆ।
ਮੇਰੀ ਗੱਲ ਸੁਣ ਓਏ।
ਹਾਂ।
ਟੈਂਕੀ ਆ ਹੈ, ਤੇਲ ਪਿੱਛੇ ਕਿੱਦਾਂ ਟਾਇਰ ਕੋਲ।
ਲੈ।
ਪਾਣੀ ਹੋਣਾ ਉਹ ਹੋਣਾ।
ਧੋਤੇ ਵੇ ਤਾਂ ਪਾਣੀ ਹੋਣਾ ਵਿੱਚ। ਮਾੜਾ ਮੋਟਾ ਪਿਆ ਵਾ।
ਚੱਲ ਛੱਡ ਆ ਤੂੰ, ਰਸ ਕੱਢੀਏ।
ਨਹੀਂ, ਬਚਾਓ।
ਖੜਾ ਭਾਈ, ਗਾਗਲਾ ਆਉਣ ਦੇ, ਕਹਿੰਦੇ ਗਾਗਲਾ ਤਾਂ ਬੁਲਾਉਂਦਾ ਪੀਣ ਨੂੰ।
ਚੱਲ ਠੀਕ ਆ।
ਆ ਦੇਖ ਲੈ, ਚਾਚਾ ਉਹ ਦੇ ਗਿਆ, ਅੱਧਾ ਮੰਗਾਇਆ ਤਾਂ। ਇੰਨਾ ਪੁਦੀਨਾ ਕਾਹ ਦੇ ਗਿਆ ਉਹ?
ਤੂੰ ਜਿੰਨਾ ਕੁ ਹੈਗਾ ਤੋੜ ਲਿਆ ਆ ਹੁਣ ਉਹ।
ਇੰਨੇ ਪੁਦੀਨੇ ਦੇ ਕੇ ਆਉਣਾ ਯਾਰ। ਇੱਕ ਅੱਧਾ ਪੱਤਾ, ਇੱਕ ਅੱਧਾ ਪੱਤਾ ਬਹੁਤ ਆ।
ਇੱਕ ਇੱਕ ਪੱਤਾ ਆ ਜਾਣਾ। ਪੂਣੀ ਫੇਰ।
ਅੱਧਾ ਦੇ ਲੈ, ਕਿੰਨੀਆਂ ਦੇ ਕੇ ਇਕੱਠੀਆਂ।
ਓਏ, ਪੂਣੀ ਕਿੱਥੇ ਪੰਮੇ?
ਬਿਨਾਂ ਪੂਣੀ ਤੇ ਪੀ ਲੈ ਯਾਰ।
ਉਹ ਨਹੀਂ, ਨਹੀਂ ਯਾਰ, ਪੰਮੇ ਆਏ ਨਾ ਤਾਂ
ਉਹ ਜਿਹੜੇ ਦੰਦਾਂ ਬੰਦ ਕਰਕੇ ਪੀ ਜਾ ਹੈ।
ਨਾ, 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 ਏਦਾਂ ਨਹੀਂ।
ਆ ਪਈ ਆ।
ਹਾਂ, ਠੀਕ ਆ ਗੱਲ।
ਜਨਾਬ ਵੀ ਤਾਂ ਹਾਂ, ਸਾਨੂੰ ਅੱਜ ਫੋਨ ਵੀ ਕਰਿਆ ਨਾ ਵੀ ਭਾਈ ਰਸ ਪੀ ਲੋ, ਆ ਜਾ, ਮੈਂ ਘਲਾੜੀ ਚਲਾਉਣ ਲੱਗਿਆ। ਦੇਖ ਲੈ
ਇਹ ਤਾਂ ਗਿਆ ਵਾ ਤਾਂ, ਇਹਦਾ ਤਾਂ ਮੈਂ ਜਦੇ ਦੇਖ
ਚੱਲ ਮੈਂ ਤਾਂ ਉਰੀ ਤਾਂ ਪਿੰਡ।
ਤੂੰ ਘੁੰਮ ਨਹੀਂ ਸਕਦਾ, ਉਹ ਪਿੰਡ ਨੂੰ 35 ਗੇੜੇ ਮਾਰਦਾ।
ਚੱਲ ਠੀਕ ਆ, ਹੁਣ ਯਾਦ ਰੱਖੀ ਗੱਲ ਇਹ ਭਾਈ, ਠੀਕ ਨੀ ਗੱਲ?
ਆਹੋ, ਘੁੰਮਣ।
ਹੁਣ ਤੂੰ ਸਾਨੂੰ ਕੋਈ ਕੰਮ ਕਹੀਂ, ਮੈਂ ਕਿਹਾ ਵੀ ਆਪਣਾ ਆਪ ਹੀ ਆ ਜੇ ਕਰ ਭਾਈ ਉਰੇ।
ਹਾਂ, ਤੂੰ ਬੰਦਾ ਹੀ ਇੱਧਰ
ਆਪੇ ਲੱਭਦੇ ਤੈਨੂੰ, ਅਸੀਂ ਲੱਭਦੇ ਕਿ ਨਹੀਂ ਫੋਨ ਕਰ ਕਰਕੇ।
ਉਹ ਨਾ, ਨਾ, ਬੰਦਾ ਇਕੱਠ ਇੱਧਰ ਕੋਈ ਜੇ ਘਰ ਚੱਲੂ, ਮੈਨੂੰ ਦੱਸੇ ਕਰ।
ਨਹੀਂ ਦੱਸਦਾ ਇਹਨੂੰ ਪਤਾ, ਪਰਸੋਂ ਤੁਹਾਨੂੰ ਪਤਾ ਨਹੀਂ ਗੰਨੇ ਘੜ ਕੇ ਲਿਆਇਆ। ਇਹਨੇ ਵੀਡੀਓ ਪਾਈ, ਇਹਨੇ ਦੇਖਿਆ ਨਹੀਂ ਵੀ ਕੱਲ ਨੂੰ ਘਲਾੜੀ ਚੱਲੂਗੀ, ਗੰਨੇ ਘੜ ਕੇ ਆਏ ਆ।
ਬੁਲਾਵਾ ਵੀ ਹੁੰਦਾ, ਐਂ ਤਾਂ ਮੈਨੂੰ ਪਤਾ ਪਿੰਡ ਮੈਂ ਇੰਨੇ ਵਿਆਹ ਏ।
ਇੱਕ ਕੱਢੀ ਕਿ ਦੋ ਕੱਢੀ?
ਸੱਦਾ ਪੱਤਰ ਆਉਣਾ ਜ਼ਰੂਰੀ ਹੁੰਦਾ ਵਿਆਹ ਦਾ?
ਆਹ ਚੱਕਾਂ ਨੂੰ ਲੱਗੀ ਹੋਣੀ ਹੈ।
ਉਹ ਅੱਛਾ।
ਹਾਂ, ਇਹ ਤਾਂ ਹੈ।
ਵਧੀਆ ਬਣਿਆ।
ਆ ਗਿਆ ਭਾਈ ਬੰਦਾ ਫੇਰ, ਅੱਜ ਫੇਰ ਤੇ ਫੇਰ ਕੰਮ ਲਊ ਕੋਈ ਨਾ ਕੋਈ। ਐ ਤੇ ਨਾ ਨਿੰਬੂ ਲੈ ਤੇ ਗਾ ਕੇ ਨਿਕਲੇ ਹੈ।
ਉਹ ਇੱਥੇ ਬੂਟੇ ਲਾਉਣ ਆਏ ਤੇ ਯਾਰ, ਉਹੀ ਲਾਇਆ ਵਾ ਹੋਣਾ ਇਹਨੇ।
ਪੰਮਾ ਦਾ ਬਹੁਤ ਚੰਡ ਬਣਦਾ ਆਪਣੇ ਨੂੰ, ਕਿਸਾਨ ਐਡਾ ਤਕੜਾ।
ਜਿਹੜੇ ਜਿਹੜੇ ਸੰਗਤਰੇ ਦੇ ਬੂਟੇ ਤੇ ਨਿੰਬੂ ਨਹੀਂ ਲਾਏ।
ਇਹਨੂੰ ਇਹੀ ਪਤਾ ਲੱਗੇ ਵੀ ਕਿਆ ਚੀਜ਼ ਹੈ।
ਅੱਜ ਗਰਦਨ ਵੱਢ ਦੇਣੀ ਮੈਂ ਸਾਊਥ ਵਾਲਿਆਂ ਨੂੰ।
ਬਹੁਤ ਹੈ।
ਬਥੇਰਾ ਇੱਕ।
ਉਹ ਇੱਕ ਨਾਲ ਕਿਆ ਬਣਨਾ, ਚਾਰ ਪੰਜ ਤਾਂ ਪਾ।
ਯਾਰ, ਜ਼ਿਆਦਾ ਹੋ ਜਾਣਾ, ਕੌੜਾ ਹੋ ਜਾਣਾ।
ਨਾ, ਨਾ, ਇੱਕ ਬਹੁਤ ਹੈ ਯਾਰ। ਇਹ ਮੈਂ ਰਸਾ ਕਿਤੇ ਥੋੜਾ। 10 ਨਿੰਬੂ ਜਿੰਨਾ ਇੱਕ ਹੈ ਇਹ।
ਚਾਰ ਤਾਂ ਤੇਰੇ ਕੋਲ ਉਹ ਆ।
ਜਿੱਥੇ ਬੀਜ ਲੈ ਕੇ ਆਉਣੇ ਆ ਇਹ ਕੰਮ ਖਰਾਬ ਹੀ ਕਰਦੇ। ਪਹਿਲਾਂ ਨਿੰਬੂ ਬੀਜ ਦਿੱਤਾ, ਆਹ ਗਾਗਲ ਬਣ ਗਈ। ਵੇ ਇਹਦੇ ਪਿਆਜ਼ ਦਾ ਬੀਜ ਵੀ ਲੈ ਕੇ ਆਏ ਤੇ ਦੂਰ ਤੇ ਕਿਤੇ। ਉਹ ਪਿਆਜ਼ ਦਾ ਕਿਆ ਬਣਿਆ?
ਉਹ ਪਿਆਜ਼ ਖਾਂਦੇ ਆ।
ਪਿਆਜ਼ ਤਾਂ ਨਿਕਲਿਆ ਹੀ ਨਹੀਂਗਾ।
ਮੈਂ ਸਾਲ ਹੋ ਗਿਆ ਖਾਂਦੇ ਆ।
ਉਹ ਬੀਜੇ ਮੁੜਿਆ ਮੈਂ ਕਹਿੰਦਾ।
ਆਉਂਦੀਆਂ ਇਹਨੂੰ ਗੱਲਾਂ ਬਾਈ, ਗੱਲਾਂ ਆਉਂਦੀਆਂ ਇਹਨੂੰ।
ਲੈ, ਬਾੜਾ ਭਰਿਆ ਪਿਆ ਪੰਮੇ ਦਾ, ਘਰਾਂ ਜਾ ਕੇ ਦੇਖੀ ਤੂੰ। ਤੇ ਪਹਿਲਾਂ ਮੈਸਾਂ ਬੰਨ੍ਹਦੇ ਤੇ 20 22 ਇਹ, ਉੱਥੇ ਹੁਣ ਪਿਆਜ਼ ਹੀ ਪਿਆਜ਼ ਪਿਆ।
ਪਾਣੀ।
ਪਾਣੀ ਮੰਗਾਈ ਜਾਂਦੇ।
ਲੈ ਫੜ। ਆ ਬਾਲਟੀ ਦੇ ਲੈ, ਮਸੀਂ ਚੱਕੀ ਆਉਂਦਾ ਭੋਲੂ।
ਬਾਲਟੀ ਤਾਂ ਦੇਖ ਲੈ, ਮੈਂ ਕਿਹਾ ਬੜੀ ਲਿਆਉਂਦਾ।
ਘੰਟੇ ਘੰਟੇ ਇੱਕ ਲਾਤਾ ਰਸ ਪੀਣ, ਦੇਖ ਲੈ ਤੂੰ।
ਯਾਰ ਮੇਰੀ ਗੱਲ ਸੁਣ ਲੈ, ਨਖਰੇ ਦੇਖ ਲੈ ਇਹਨਾਂ ਦੇ। ਰਸ ਪੀਣਾ ਵੀ ਤੂੰ ਸਮਾਨ ਤਾਂ ਦੱਸ ਵੀ ਮੈਂ ਲੈ ਕੇ ਨਹੀਂ ਆਉਣਾ ਕੋਈ, ਮੈਨੂੰ ਆਏ ਘਰ ਨੂੰ ਕੱਢ ਕੇ ਲੈ ਜਾਣਾ ਇਹਨੇ।
ਇੰਨਾ ਥੋੜਾ ਤੈਨੂੰ ਗੰਨੇ ਲਿਆ ਤੇ ਅਸੀਂ।
ਘਰ ਨੂੰ ਥੋੜੀ ਕੱਢਣਾ, ਅਸੀਂ ਤਾਂ ਉਰੀ ਪੀਣਾ।
ਜਿਹਦੀ ਘਲਾੜੀ ਹੁੰਦੀ ਉਹਦਾ ਹੀ ਸਮਾਨ ਹੁੰਦਾ, ਉਹਨੂੰ ਐ ਦੱਸ।
ਅੱਛਾ, ਗੰਨੇ ਲਿਆ ਕੇ
ਦੇ। ਉੱਪਰ ਰਸ ਪੀ ਲਿਆ ਸੀ ਕਿ ਉੱਥੇ ਸਮਾਨ ਲੈ ਕੇ ਜਾਣਾ ਅਗਲੇ ਹੀ।
ਇਹ 20 ਲੈਂਦਾ ਅਗਲਾ ਫਿਰ ਗਲਾਸ ਦੇ।
ਤੇ ਤੂੰ ਲੈ ਲਈ 20 ਆਪਣੇ। ਹਾਂ, ਤੂੰ ਵੀ 20 ਲੈ ਲਈ, ਚੱਲ।
ਲਿਖ ਲਾ ਭਾਈ ਖਾਤੇ।
ਤੈਨੂੰ ਚਾਰ ਗੰਨੇ ਲਿਆ ਕੇ ਦੇ ਦੂੰਗਾ।
ਉਹ ਮੈਂ ਤਾਂ ਖਹਿੜਾ ਛਡਾਇਆ ਤਾ, ਮੈਨੂੰ ਕਹਿੰਦਾ ਗੰਨਾ ਵਧੀਆ ਕਿਹਦੇ ਕੋਲ? ਮੈਂ ਮੋਢਾ Malkeet Bai ਕੋਲ, ਮੇਰੇ ਕੋਲ ਤਾਂ ਬੀਜੜ ਆ। ਮੈਨੂੰ ਵੀ ਨਾ ਆਏ ਤਾਂ ਵੀ ਮੈਨੂੰ ਵੀ ਲੈ ਕੇ ਜਾਊਂਗਾ। ਮੈਂ ਕਿਹਾ ਗੰਨਾ ਘਰ ਨਹੀਂ।
ਅਸੀਂ ਜਦੋਂ ਚੱਕਿਆ ਮੋਟਰ ਸਾਡੇ ਯਾਰੇ।
ਹੋਰ ਕੀ। ਬਿਪਤਾ ਫੇਰ ਉਨੀ ਪਈ ਵੀ ਨੂੰ। ਘਲਾੜੀ ਸਟਾਰਟ ਖੁੱਲਦਾ, ਘੰਟਾ ਹੋ ਗਿਆ ਇਹਨੂੰ।
ਇਹਦੇ ਕੋਲ ਖੜਾ ਤਾਂ ਉੱਥੇ ਸਤਨਾਮ ਦੇ ਉੱਤੇ।
ਨਾ, ਗੰਨਾ ਸਾਫ ਆ।
ਕਹਿੰਦਾ ਕਪੜਾ ਮੇਰੇ ਵਾਲਾ।
ਬੈਲਟਾਂ ਭਰਨਾ ਪਾਣੀ, ਪਾਣੀ ਹੁਣ ਕਿਤੇ ਹੋਰ ਸਲਿੱਪ ਕਢਵਾਈ ਜਾਵਾਂ।
ਘਲਾੜੀ ਧੋ ਕੇ ਪਿਲਾਉਂਗੇ ਇਹਨਾਂ ਨੂੰ ਯਾਰ ਰਸ।
ਉਹ ਠੀਕ ਹੈ ਯਾਰ।
ਉਹ ਰਾਤ ਨੂੰ ਕਈ ਵਾਰੀ
ਕੋਈ ਜਾਨਵਰ ਆਇਆ ਕਰਦਾ।
ਇੱਥੇ ਤਾਂ ਇੰਨੇ ਜਾਨਵਰ ਨੂੰ ਨਹੀਂ ਜਾਣਾ।
ਜਾਨਵਰ ਦੀ ਪਹੁੰਚ ਬਹੁਤ ਹੁੰਦੀ ਹੈ, ਇਹ ਗੱਲ ਛੱਡ ਦੇ। ਉਹ ਉੱਪਰ ਬੈਠਾ ਤਾ, ਫੜਤਾ ਉਹਨੇ। ਪੁੱਛ ਲੈ ਭੋਲੂ ਬਾਈ ਨੂੰ।
ਸਾਲਾ ਸੰਗਤਰੇ ਖਾਣ ਲੱਗਿਆ।
ਸੰਗਤਰੇ ਖਾਣ ਲੱਗਿਆ ਵਾ ਬੈਠਾ ਉੱਪਰ।
ਸੱਪ।
ਸੱਪ?
ਹਾਂ, ਬਹੁਤ ਭਾਰੀ ਤਾਂ।
ਸੰਗਤਰੇ ਪਾਉਣੇ ਆ।
ਤੁਸੀਂ ਰੇਂਜ ਹੋਰ ਫੜ ਲਈ, ਅਸੀਂ ਹੋਰ।
ਉਹ ਗੱਲ ਠੀਕ ਆ ਬਾਈ। ਤੂੰ ਘਲਾੜੀ ਬਾਈ, ਘਲਾੜੀ ਸਟਾਰਟ ਕਰ ਲਾ।
ਸਾਹਮਣੇ ਲੱਗਿਆ
ਚਲਾ ਬਾਈ, ਸਾਨੂੰ ਜਾਣ।
ਹੋ ਗਿਆ।
ਨਾ, ਨਾ, ਬਹੁਤ ਘੈਂਟ ਆ ਯਾਰ, ਹੱਦ ਹੋ ਗਈ ਤੁਹਾਡੇ ਵਾਲੀ।
ਮਰੀ ਜਾਂਦੀ ਹੈ, ਕੌੜਾ ਹੋ ਗਿਆ।
ਉਹ ਰੋਟੀ ਵੀ ਖਾਣੀ ਆ।
ਰੋਟੀ ਤਾਂ ਹੁਣ ਸਾਲੀ ਧੀਏ ਮੈਂ ਦੇਖੂੰ।
ਕਿਤੇ ਪਾਣੀ ਲਾਉਂਦਾ ਨਾ ਸੌਂ ਜੀਂ।
ਨਹੀਂ ਲਾਉਂਦਾ, ਨਹੀਂ ਲਾਉਂਦਾ।
ਸੌਂ ਜਾਣਾ।
ਕਿਤੇ ਹੋਰ ਦਾ ਹੀ ਕਿਆਰਾ ਭਰ ਦੇਵੇ।
ਇਹਨੇ ਪਾਣੀ ਲਾਉਂਦੇ ਨੇ ਸੌਂ ਜਾਣਾ।
ਮੈਂ ਉਹੀ ਕਹਿ ਕੇ ਹਟਿਆ, ਮੈਂ ਕਿਤੇ ਹੋਰ ਦਾ ਹੀ ਭਰ ਦੇਵੇ।
ਜੇ ਕੌੜਾ ਆ ਜਾਣ ਤੇ ਗੰਨੇ ਹੋਰ।
ਉਹ ਯਾਰ ਠੀਕ ਆ, ਉਹੀ ਰੋਕੀ ਸਾਨੂੰ ਪੀਣ ਤੇ ਤੂੰ।
ਕਿਆ ਹੋ ਗਿਆ, ਜ਼ਿਆਦਾ ਪਾਤਾ ਮਸੰਮੀ?
ਨਾ, ਨਾ, ਠੀਕ ਆ ਬਾਈ।
ਗਲ ਗਲ ਦੀ।
ਠੀਕ ਆ।
ਬਾਈ, ਰਾਤ ਵੀ ਲਾਈਟ ਆਈ ਵੀ ਤੀ, ਹੈ ਨਾ?
ਰਾਤ ਨਹੀਂ ਆਈ।
ਆਈ ਜਾ।
6:30 ਵੱਜੀ ਆ।
ਹਾਂ, ਖਾਸਾ ਕੱਲ ਖਾਸੀ ਰਹਿ ਲਈ।
6:30 ਵੱਜੀ ਆ।
ਮਾਰ ਜੇ 2 ਦਿਨ ਹੋ ਗਏ ਮਾਰਦੇ ਨੂੰ ਮੈਨੂੰ। ਭਗਵੰਤ ਮਾਨ ਤੇ ਪਜਾ ਤੀ ਵੀਡੀਓ, ਮੈਂ 8 ਘੰਟੇ ਕਰਤੀ ਉਹਨੇ।
ਨਾ, ਲਾਈਟ ਤਾਂ ਹੋਣੀ ਸੀ, ਹੁਣ ਪਾਣੀ ਲੱਗਣ ਲੱਗ ਗਿਆ।
ਹਾਂ।
ਮਹਾਤਮਾ ਤਾਂ ਬੈਠਾ ਹੁੰਦਾ ਵੀ ਕਦ ਮਕੀ ਭਾਈ ਇਹ ਵੀਡੀਓ ਪਾਵੇ, ਮੈਂ ਦੇਖਾਂ।
ਨਾ, ਠੀਕ ਹੈ ਗੱਲ।
ਰਾਤ ਇਹਦੇ ਗੈਲੇ ਸਰ ਕੇ ਉਈਂ ਭੱਜੇ ਫਿਰੀ ਗਏ।
ਕਿਆ?
ਆ ਪਿਆ ਲੈ। ਮੈਂ ਤੈਨੂੰ ਕਿਹਾ ਨੀ ਸਿਆਲ ਆ ਬਾਈ।
ਨਹੀਂ ਭਾਈ।
ਹੋਰ ਹੁਣ ਇੱਕ ਗਲਾਸ ਗੈਲੇ ਬਸ।
ਫਿਰ ਥੋੜਾ ਵੀ ਸਾਰ ਦਵਾਂ ਮੈਂ ਰੋਟੀ ਖਾ ਕੇ, ਮੈਂ ਮਰਨ ਮੁਰਨਾ ਨਹੀਂ ਕਿਹੜਾ।
ਉਹ ਪੰਮੇ ਬਾਈ।
ਤੇਰਾ 7 ਕਿੱਲੇ ਮੇਰੇ ਕੋਲ ਮੁੜੂਗਾ। ਰੋਟੀ ਖਾ ਕੇ ਜਾਊਂਗਾ ਹੁਣ ਦੋ, ਤਾਂ ਸ਼ਾਮ ਤੇ ਰਹੂੰਗਾ।
ਥੋੜਾ ਭਾਈ ਮੈਨੂੰ ਮੈਂ ਦੇਖਣਾ ਹੋਇਆ।
ਤੇਰੀ ਪਜਾ ਦੂੰਗੇ ਦੱਸ ਦੇ।
ਬਸ।
ਗੁਰਦੁਆਰਾ ਰਸਤੇ 'ਚ ਪੈਂਦਾ ਏ।
ਲੈ, ਨਹੀਂ, ਰਸ ਬਹੁਤ ਟੌਪ ਦਾ ਬਣਿਆ ਬਈ। ਪੰਮੇ, ਰੋਜ਼ ਖੜਾ ਦੇ ਕਰ।
ਲੈ, ਉਹਨੇ ਪੀ ਲਓ।
ਗੰਨੇ ਅਸੀਂ ਲੈ ਕੇ ਰੋਜ਼ ਖੜਾ ਦੇ ਕਰ।
ਖੜੀ ਹੋ ਯਾਰ।
ਧੋ ਕੇ, ਧੋ ਕੇ।
ਉਹ ਖੜੀ ਹੋ ਆ।
ਨਹੀਂ, ਉਹ ਸਾਡੇ ਕੀ ਨਹੀਂ ਖੜਾਇਆ ਫਿਰ।
ਤੂੰ ਲੈ ਜਾ।
ਲੈ, ਠੀਕ ਦੀ ਗੱਲ।
ਗਲ ਗਲ ਜੀ ਨੇ ਗੱਲ ਬਣਾਤੀ ਬਾਈ। ਹੈਂ? ਗਲ ਗਲ ਨੇ ਗੱਲ ਬਣਾਤੀ।
ਮੋੜ ਅਸੀਂ ਪੱਕਾ ਹੀ ਜੋੜ ਕੇ ਖੜਾਣਾ ਉੱਥੇ।
ਤੂੰ ਕਰ ਯਾਰ।
ਠੀਕ ਦੀ ਗੱਲ ਆ। ਜਿਹੜਾ ਜੀ ਕਰੇ ਆਪਣਾ ਲੈ ਕੇ।
ਪੀ ਲਿਆ?
ਪਾ ਹੋਰ।
ਨਹੀਂ, ਹੱਥ ਹੀ ਲਾ ਦੇਣੀ ਇਹਨੂੰ।
ਹੋਰ ਪੀ ਲਿਆ ਤੂੰ?
ਹਥੜੀ ਵੀ ਲੋਟ ਹੈ।
ਇੰਨੇ ਕੁ ਗੰਨਿਆਂ ਦਾ ਕੁਛ ਨਹੀਂ ਕਹਿੰਦੀ ਹਥੜੀ।
ਹਥੜੀ ਪੈ ਆਹ ਦੇਖ।
ਲੈ, ਲੈ।
ਦੇਖ ਹੁਣ। ਚੱਲ ਦੇ ਫਟਾਫਟ ਪੂਰੀ।
ਭਰੀਓ ਪੱਟ ਲੈ।
ਉਹ ਬਈ ਇੱਥੇ ਨੇੜੇ ਹੀ ਤੇ ਇਹਨਾਂ ਦੇ। ਆ ਮਾੜਾ ਜਿਹਾ।
ਚੀਕ।
ਉਹ ਦੋਏ ਗੰਨੇ।
ਇਹ ਚੀਕ ਜੀ ਮਾਰ ਗਈ।
ਉਹ ਦੇ ਗੱਭੇ ਪਿਆ।
ਕਰੋ ਬੈਕ ਹੁਣ।
ਬੈਕ ਗੇਅਰ ਲਵਾ ਦੇ ਇੱਕ ਸਾਲਾ।
ਉਹ ਫਿਰ ਛੋਟੀ ਘਲਾੜੀ ਆ।
ਨਦੀਨ ਵਾਂਗੂ।
ਇਹਨੂੰ ਬੈਕ ਗੇਅਰ
ਹਲਾ ਨੂੰ।